ਹੁਣ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਆ, ਥਾਣੇ ਦੇ ਪਤਾ ਨਹੀਂ ਕਿੰਨੇ ਕੁ ਚੱਕਰ ਲਾਏ ਨੀ ਠੰਡ ਦੇ ਵਿੱਚ ਆਪਣਾ ਛੋਟਾ ਜਿਹਾ ਬੇਬੀ ਲੈ ਲਿਆ ਕੇ ਮੈਂ ਬਹੁਤ ਚੱਕਰ ਲਾਏ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਪੁਲਿਸ ਕਮਿਸ਼ਨਰ, ਏਸੀਪੀ ਕਿੱਥੇ ਨਹੀਂ ਤੁਸੀਂ?
ਆਪਾਂ ਐਸਪੀ ਸਰ ਕੋ ਵੀ ਪੇਸ਼ ਹੋਏ ਆ, ਏਸੀਪੀ ਸਰ ਕੋ ਨੌਰਥ ਉਹਨਾਂ ਤੋਂ ਵੀ ਪੇਸ਼ ਹੋਏ, ਸਾਰੇ ਕਿਤੇ ਮਤਲਬ ਆਪਾਂ ਸਾਰੀ ਵਾਰ ਲਾ ਚੁੱਕੇ ਆ, ਐਂਡ ਆ ਕੀਤਾ ਵਾ। ਜੇ ਉਹ ਬੰਦਾ ਸੁਧਰਿਆ ਹੋਇਆ ਵਾ, ਤੁਸੀਂ ਉਹਨੂੰ ਕਿਉਂ ਨਹੀਂ ਸੁਧਰਨ ਦਿੰਦੇ? ਕਿੰਨਾ ਟਾਈਮ ਹੋ ਗਿਆ ਸੁਧਰ ਕੇ ਬੈਠਾ। ਜੇ ਉਹ ਸਹੀ ਨਾ ਹੋਵੇ, ਜੇ ਉਹ ਗਲਤ ਹੋਵੇ, ਆਹ ਸਾਰੀ ਦੁਨੀਆ, ਸਾਰੇ ਇੰਨੇ ਬੱਚੇ, ਸਾਰੇ ਵੀਰ ਬੈਠੇ ਆ, ਇਹ ਮਤਲਬ ਆਣ ਉਹਦੀ ਸਪੋਰਟ ਕੋਈ ਕਰਨ।
ਹਾਂਜੀ।
ਇੱਕ ਇਹਨਾਂ ਨੇ ਪਲੱਸ ਮੇਰੇ ਸਰਟੀਫਿਕੇਟ ਖੜੇ ਆ, ਮੇਰੀ ਮੈਟ੍ਰਿਕ ਦੀ ਡੀਐਮਸੀ, ਪਲੱਸ 2 ਦੀ ਡੀਐਮਸੀ, ਮੇਰੇ ਬੱਚਾ 9 ਮੰਥ ਦਾ ਮੇਰਾ ਬੇਬੀ ਆ, ਉਹਦੇ ਮੈਂ ਉੱਥੇ ਮਜੀਠਾ ਰੋਡ ਲਾਈਫ ਕੇਅਰ ਹਸਪੀਟਲ ਆ, ਉਹਦੇ ਸਾਰੇ ਓਰੀਜਨਲ ਡਾਕੂਮੈਂਟਸ ਹੁੰਦੇ, ਉਹ ਠੀਕ ਨਹੀਂ ਆ। ਕੱਲ ਨੂੰ ਉਹਨੂੰ ਕੁਝ ਹੋ ਜੇ, ਇਹਦੀ ਰਿਸਪੌਂਸਿਬਿਲਟੀ ਕੌਣ ਲੈਂਦਾ? ਮੈਡਮ ਲੈਂਦੇ ਰਿਸਪੌਂਸਿਬਿਲਟੀ ਦੀ ਕਿ ਉਹ ਠੀਕ ਨਹੀਂ ਆ?
ਕਿਹਨਾਂ ਨੇ ਖੜੇ, ਕੀ ਨਾਮ ਉਹਨਾਂ ਦਾ?
ਐਸਐਚਓ ਖੁਸ਼ਬੂ ਸ਼ਰਮਾ, ਉਹਨਾਂ ਨੇ ਮੇਰੇ ਸਾਰੇ A to Z ਸਾਰੇ ਡਾਕੂਮੈਂਟ ਖੜੇ ਆ।
ਕਿਸ ਆਧਾਰ ਤੇ ਖੜੇ ਉਹਨਾਂ ਨੇ, ਕਿਸ ਵਾਸਤੇ?
ਇਹ ਤੇ ਹੁਣ ਉਹ ਆਨਸਰ ਕਰੂਗਾ ਨਾ, ਉਹਨਾਂ ਨੇ ਕਿਹੜੇ ਬੇਸ ਤੇ ਖੜੇ। ਸਾਡਾ ਅਸੀਂ ਕ੍ਰਿਮੀਨਲ ਆਈ ਕੁਛ ਹੈਗੇ ਜਿਹੜੇ ਉਹਨਾਂ ਨੇ ਸਾਡੇ ਡਾਕੂਮੈਂਟ ਖੜੇ ਆ? ਉਹਨਾਂ ਦਾ ਮਤਲਬ ਬਣਦਾ ਸਾਡੇ ਡਾਕੂਮੈਂਟ ਖੜਨ ਦਾ? ਮੇਰੇ ਬੇਬੀ, ਇੰਨਾ ਛੋਟਾ ਜਿਹਾ ਬੇਬੀ, ਉਹਦੇ ਡਾਕੂਮੈਂਟ ਕਿਉਂ ਖੜੇ ਉਹਨਾਂ ਨੇ ਓਰੀਜਨਲ ਉਹ ਵੀ?
ਕਿੰਨੀ ਦੇਰ ਹੋ ਗਈ ਹੈ ਡਾਕੂਮੈਂਟ?
ਇਹ 4 ਮੰਥ ਹੋ ਗਏ ਉਹਨਾਂ ਨੇ ਖੜੇ ਹੋਏ ਆ।
ਤੇ ਹੁਣ ਤੱਕ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨਾਂ
ਹੁਣ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਆ, ਥਾਣੇ ਦੇ ਪਤਾ ਨਹੀਂ ਕਿੰਨੇ ਕੁ ਚੱਕਰ ਲਾਏ ਨੀ ਠੰਡ ਦੇ ਵਿੱਚ ਆਪਣਾ ਛੋਟਾ ਜਿਹਾ ਬੇਬੀ ਲੈ ਲਿਆ ਕੇ ਮੈਂ ਬਹੁਤ ਚੱਕਰ ਲਾਏ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਪੁਲਿਸ ਕਮਿਸ਼ਨਰ, ਏਸੀਪੀ ਕਿੱਥੇ ਨਹੀਂ ਤੁਸੀਂ?
ਆਪਾਂ ਐਸਪੀ ਸਰ ਕੋ ਵੀ ਪੇਸ਼ ਹੋਏ ਆ, ਏਸੀਪੀ ਸਰ ਕੋ ਨੌਰਥ ਉਹਨਾਂ ਤੋਂ ਵੀ ਪੇਸ਼ ਹੋਏ, ਸਾਰੇ ਕਿਤੇ ਮਤਲਬ ਆਪਾਂ ਸਾਰੀ ਵਾਰ ਲਾ ਚੁੱਕੇ ਆ, ਐਂਡ ਆ ਕੀਤਾ ਵਾ। ਜੇ ਉਹ ਬੰਦਾ ਸੁਧਰਿਆ ਹੋਇਆ ਵਾ, ਤੁਸੀਂ ਉਹਨੂੰ ਕਿਉਂ ਨਹੀਂ ਸੁਧਰਨ ਦਿੰਦੇ? ਕਿੰਨਾ ਟਾਈਮ ਹੋ ਗਿਆ ਸੁਧਰ ਕੇ ਬੈਠਾ। ਜੇ ਉਹ ਸਹੀ ਨਾ ਹੋਵੇ, ਜੇ ਉਹ ਗਲਤ ਹੋਵੇ, ਆਹ ਸਾਰੀ ਦੁਨੀਆ, ਸਾਰੇ ਇੰਨੇ ਬੱਚੇ, ਸਾਰੇ ਵੀਰ ਬੈਠੇ ਆ, ਇਹ ਮਤਲਬ ਆਣ ਉਹਦੀ ਸਪੋਰਟ ਕੋਈ ਕਰਨ। ਤੁਸੀਂ ਖੁਦ ਦੇਖੋ।
ਇਨਸਾਫ ਨਹੀਂ ਮਿਲਦਾ ਫਿਰ?
ਇਨਸਾਫ ਨਹੀਂ ਮਿਲਦਾ, ਫਿਰ ਆਪਾਂ ਇੱਧਰ ਰੋਡ ਮਤਲਬ ਜਾਮ ਕਰਾਂਗੇ, ਸਾਰਾ ਕੁਝ ਕਰਾਂਗੇ। ਇੱਕ ਬੰਦਾ ਨੂੰ ਨਜਾਇਜ਼ ਤੁਸੀਂ ਫਸਾਉਂਦੇ, ਉਹਨੂੰ ਮਤਲਬ ਸਹੀ ਕਰਨ ਵਾਸਤੇ ਆਪਾਂ ਸਭ ਕੁਝ ਹੀ ਕਰਾਂਗੇ ਸਰ, ਜੇ ਸਾਡੀ ਨਹੀਂ ਸੁਣਵਾਈ ਹੋਈ।
ਸਾਡੇ ਇੱਕੋ ਰਾਤ ਦੇ ਵਿੱਚ ਦੋ ਲੁੱਟ ਦੇ ਮਾਮਲੇ ਸਾਹਮਣੇ ਆਏ ਸਨ, ਜਿਸ ਵਿੱਚ ਪਹਿਲੇ ਮਾਮਲੇ ਵਿੱਚ ਜੋ ਵਿਕਟਮ ਸੀ ਉਹਦੀ ਛਾਤੀ 'ਤੇ ਗੋਲੀ ਲੱਗੀ ਸੀ, ਉਹਦਾ ਮਰਡਰ ਹੋਇਆ ਸੀਗਾ ਤੇ ਦੂਜੇ ਮਾਮਲੇ 'ਚ ਅੱਖ 'ਤੇ ਲੱਗੀ, 307 ਦਾ ਮੁਕੱਦਮਾ ਦਰਜ ਹੋਇਆ ਸੀ। ਇਸ ਵਿੱਚ ਟੋਟਲ ਤਿੰਨ ਨੌਜਵਾਨ ਸਨ ਜੋ ਮੌਕਾ ਏ ਵਾਰਦਾਤ ਦੇ ਵਿੱਚ ਸ਼ਾਮਲ ਸਨ। ਜਦੋਂ ਇਸ ਦੀ ਤਫਤੀਸ਼ ਅਸੀਂ ਅੱਗੇ ਵਿੱਢੀ ਤਾਂ ਜਦੋਂ ਇਹ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਤਾਂ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਆਇਆ ਸੀ ਕਿ ਜੋ ਇਹ ਮੁਕੱਦਮੇ ਦੇ ਵਿੱਚ ਇਹਨਾਂ ਵੱਲੋਂ ਵੈਪਨ ਇਸਤੇਮਾਲ ਕੀਤਾ ਗਿਆ ਵਾ, ਇਹ ਵੈਪਨ ਉਹਨਾਂ ਨੂੰ ਸੋਨੂ ਸਿਲੰਡਰ ਤੇ ਉਸਦੇ ਇੱਕ ਦੋਸਤ ਵੱਲੋਂ ਅਰੇਂਜ ਕਰਕੇ ਦਿੱਤਾ ਗਿਆ ਵਾ।
ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇਸ ਨਾਲ ਇਹਨਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਵਾਰਦਾਤ ਕੀਤੀ ਹੈ, ਜਿਸ ਵਾਰਦਾਤ ਜੋ ਕਿ 9 ਲੱਖ ਦੀ ਖੋਹ ਹੋਈ ਸੀ ਜੋਸ਼ੀ ਕਾਲੋਨੀ ਵਿਖੇ। ਉਸ ਵਾਰਦਾਤ ਨੂੰ ਜੋ ਮੇਨ ਉਸ ਦਾ ਕਰਤਾ ਧਰਤਾ ਸੀ, ਪਲੈਨਿੰਗ ਜੋ ਕੀਤੀ ਸੀ, ਉਹ ਸੋਨੂੰ ਸਿਲੰਡਰ ਵੱਲੋਂ ਕੀਤੀ ਗਈ ਸੀ। ਉਸ ਵੱਲੋਂ ਆਪਣਾ ਇੱਕ ਦੋਸਤ ਵੀ ਵਿੱਚ ਵਾਰਦਾਤ ਦੇ ਭੇਜਿਆ ਗਿਆ ਸੀ ਅਤੇ ਉਸ ਵਾਰਦਾਤ ਦੇ ਵਿੱਚ ਵੀ ਉਸ ਵੈਪਨ ਦੇ ਇਸਤੇਮਾਲ ਕੀਤਾ ਗਿਆ ਸੀ। ਉਹ ਇਹਨਾਂ ਮੁਕੱਦਮਿਆਂ ਦੇ ਵਿੱਚ ਯੂਜ਼ ਹੋਇਆ ਵਾ, ਇਸ ਕਰਕੇ ਇਹਨਾਂ ਮੁਕੱਦਮਿਆਂ ਦੇ ਵਿੱਚ ਸੋਨੂੰ ਸਿਲੰਡਰ ਨੂੰ ਨਾਮਜ਼ਦ ਕੀਤਾ ਗਿਆ ਜੀ।
ਔਰ ਉਸਦੇ ਪਤੀ ਵੱਲੋਂ ਨੂੰ ਲਗਾਇਆ ਗਿਆ।
ਨਹੀਂ, ਅਸੀਂ ਉਹਦੀ ਕੋਈ ਸ਼ਮੂਲੀਅਤ ਨਹੀਂ ਮੰਨਦੇ ਇਸ ਦੇ ਵਿੱਚ, ਮੁਕੱਦਮੇ ਦੇ ਵਿੱਚ। ਐਜ਼ ਫਿਜ਼ੀਕਲੀ ਉਹ ਪ੍ਰੈਜ਼ੈਂਟ ਨਹੀਂ ਸੀ, ਬਟ ਜੋ ਵੈਪਨ ਇਸਤੇਮਾਲ ਹੋਇਆ ਇਹਦੇ ਵਿੱਚ, ਉਹ ਵੈਪਨ ਉਹਦੇ ਵੱਲੋਂ ਦਿੱਤਾ ਗਿਆ ਸੀ। ਇਸ ਕਰਕੇ ਭਾਵੇਂ ਉਸ ਟਾਈਮ ਉਹ ਜੇਲ੍ਹ 'ਚ ਸੀ ਜਾਂ ਬਾਹਰ ਸੀ, ਇਸ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਪਹਿਲਾਂ ਵੀ ਉਸ 'ਤੇ ਕਾਫੀ ਮੁਕੱਦਮੇ ਦਰਜ ਨੇ, ਕਾਫੀ 307 ਦੇ ਮੁਕੱਦਮੇ ਵੀ ਹੈਗੇ ਨੇ, ਹੋਰ ਵੀ ਮੁਕੱਦਮੇ ਉਸ 'ਤੇ ਦਰਜ ਨੇ ਜੀ।
ਸਰ, ਰੀਆ ਵੱਲੋਂ
SHO ਖੁਸ਼ਬੂ ਜੀ ਵੱਲੋਂ ਕਿਹਾ ਗਿਆ।
ਨਹੀਂ, ਅਸੀਂ ਵੈਰੀਫਾਈ ਵੀ ਕੀਤਾ SHO ਸਾਹਿਬ ਤੋਂ ਵੀ ਜੀ, ਸਾਨੂੰ ਡਾਕੂਮੈਂਟਸ ਵਗੈਰਾ ਬੱਚਿਆਂ ਦੀ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਉਹਦੇ ਵਿੱਚ ਅਤੇ ਨਾ ਹੀ ਉਹਨਾਂ ਵੱਲੋਂ ਕੋਈ ਡਾਕੂਮੈਂਟਸ ਇਹੋ ਜਿਹੇ ਕੋਈ ਲਏ ਗਏ ਨੇ ਜੀ।
ਜੀ। ਉਹਨਾਂ ਵੱਲੋਂ ਕਿਹਾ ਗਿਆ ਸਾਡੇ ਕੈਮਰੇ ਲੱਗੇ, ਸਾਡਾ DVR ਵੀ ਉੱਥੇ ਹੈਗਾ, ਕੱਲ੍ਹ ਨੂੰ ਕੋਈ ਹਾਦਸਾ ਹੋ ਗਿਆ ਤਾਂ ਸਾਡੇ ਕੋਲ ਰਿਕਾਰਡ ਨਹੀਂ ਹੈਗਾ ਕੋਈ ਵੀ।
ਬਿਲਕੁਲ ਜੀ, ਉਹ ਵੀ ਚੀਜ਼ ਵੈਰੀਫਾਈ ਕੀਤੀ ਹੈ ਜੀ।
ਜੀ।
ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਹੋਰ ਕੋਈ ਚੀਜ਼ ਜਾਂ ਡਾਕੂਮੈਂਟਸ ਜਾਂ ਇਲਾਵਾ ਜਾਂ ਕੁਛ ਵੀ ਹੋਰ ਇਹਨਾਂ ਦੇ ਘਰੋਂ ਨਹੀਂ ਜ਼ਬਤ ਕੀਤਾ ਜੀ।